ਇਹ ਤੋਂ ਬਾਅਦ ਕੀ ਦਊਂਗਾ? ਤਿੰਨ ਵਾਰੀ ਐਮਪੀ ਬਣਾਇਆ। ਇਹਨੇ ਆਪ ਸਾਨੂੰ ਕਿਹਾ, ਮੈਂ ਉਹਨੂੰ ਕਿਹਾ, ਮੈਂ ਬਿੱਟੂ ਪੱਗ ਬੜੀ ਸੋਹਣੀ ਲੱਗਦੀ ਹੈ। ਜਦੋਂ ਜੂਤ ਕਹਿੰਦਾ ਇਹ ਰਾਹੁਲ ਗਾਂਧੀ ਦੀ ਦੇਣ ਆ। ਉਹਨੇ ਮੈਨੂੰ ਆਖਿਆ, ਬਿੱਟੂ ਪੱਗ ਬੰਨ੍ਹ ਜੇ ਪੰਜਾਬ 'ਚ ਆਪਣੀ ਪਹਿਚਾਣ ਬਣਾਉਣੀ। ਉਹ ਜਿੱਦਾਂ ਦੀ ਇਹ ਜ਼ਬਾਨ ਬੋਲਦਾ, ਇਹ ਮੈਂਟਲੀ ਅਪਸੈਟ ਆ। ਇਹਨੂੰ ਜਿੱਦਾਂ ਕੰਗਣਾ ਨੂੰ ਉਹਨਾਂ ਨੇ ਕੀਤਾ, ਇੱਕ ਦਿਨ ਬੀਜੇਪੀ ਨੂੰ ਇਹਦੀ ਜ਼ਬਾਨ ਬੰਦ ਕਰਨ ਲਈ ਸਟੇਟਮੈਂਟ ਦੇਣੀ ਪਏਗੀ। ਯਾਰ ਕਮਾਲ ਹੋ ਗਈ ਆ ਕਿ ਰਾਹੁਲ ਗਾਂਧੀ ਨੂੰ ਅੱਤਵਾਦੀ ਕਹਿਣਾ, ਤੇ ਇਹ ਤੇ ਬਹੁਤ ਸ਼ਰਮ ਵਾਲੀ ਗੱਲ ਹੈ ਮੇਰਾ ਖਿਆਲ ਆ। ਤੇ ਜਿਸ ਜੇ ਨਹੀਂ ਕਿਸ ਚੀਜ਼ 'ਚ ਕਹਿ ਰਿਹਾ, ਪਹਿਲੋਂ ਆਪਣੇ ਦਾਦੇ ਨੂੰ ਕਵੇ ਜਿਹੜਾ ਚੁਰਾਸੀ ਤਿਰਾਸੀ ਤੱਕ ਮਿਨਿਸਟਰ ਰਿਹਾ ਤੇ ਮੁੜ ਕੇ ਦੁਬਾਰਾ ਕਾਂਗਰਸ ਦਾ ਪ੍ਰਧਾਨ ਬਣਿਆ, punjab ਦਾ ਚੀਫ ਮਿਨਿਸਟਰ ਬਣਿਆ, ਤਾਇਆ ਜੀ ਮੰਤਰੀ ਬਣੇ, ਆਪ ਐਮਪੀ ਬਣਿਆ, ਭਰਾ ਇੰਨੀ ਵਾਰ ਐਮਐਲਏ ਬਣਿਆ, ਤੇ ਤੁਹਾਡੇ ਸਾਹਮਣੇ ਅਮਰਿੰਦਰ ਸਿੰਘ ਦੇ ਅਗੇਂਸਟ ਬੋਲਦਾ ਰਿਹਾ ਕਿ ਨਹੀਂ? ਉਹਨੂੰ ਐਜ਼ ਏ ਮਿਨਿਸਟਰ ਬੋਲਦਾ ਹੁੰਦਾ।